ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਦਿਨ ਤੇ ਨਵੀਂ ਸਵੇਰ 'ਚ ਤੇ ਆਪਣੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਚੱਲੇ ਹਾਂ ਜੀ ਕਰਤਾਰਪੁਰ ਸਾਹਿਬ, ਪਾਕਿਸਤਾਨ, ਬਾਬੇ ਨਾਨਕ ਦੇ, ਜਿੱਥੇ ਬਾਬੇ ਨਾਨਕ ਨੇ ਅਠਾਰਾਂ ਸਾਲ ਆਪਦੀ ਜ਼ਿੰਦਗੀ ਦੇ ਬਿਤਾਏ, ਖੇਤੀ ਕਰੀ, ਉਪਦੇਸ਼ ਦਿੱਤੇ ਦੁਨੀਆ ਨੂੰ, ਭਲਾ ਕਰਿਆ ਦੁਨੀਆ ਦਾ। ਤੇ ਨਾਲ ਨਾਲ ਜੁੜੇ ਰਹੇ ਵੀਡੀਓ ਦੇ, ਤੁਹਾਨੂੰ ਦਿਖਾਉਣੇ ਆ ਜੀ, ਫਿਰ ਦਰਸ਼ਨ ਕਰਾਉਣੇ ਆ ਬਾਬੇ ਨਾਨਕ ਦੇ ਉਸ ਸਥਾਨ ਤੇ, ਪਾਕਿਸਤਾਨ, ਡੇਰਾ ਬਾਬਾ ਨਾਨਕ। ਲਓ ਜੀ, ਆਪਾਂ ਪਹੁੰਚ ਗਏ ਆ ਅੰਮ੍ਰਿਤਸਰ ਦੇ ਨੇੜੇ ਤੇੜੇ ਤੇ ਮੈਂ ਕਿਹਾ ਚਲੋ ਚਾਹ ਪੀ ਲਈਏ ਘੁੱਟ ਘੁੱਟ, ਸਰੀਰ ਬਣ ਜੂ ਥੋੜਾ ਜਿਹਾ। ਬਾਕੀ ਤੁਹਾਨੂੰ ਪਤਾ ਬਠਿੰਡੇ ਵਾਲੇ ਆਪਾਂ ਹੁੰਨੇ ਆ ਨਾ, ਰਹਿ ਨਹੀਂ ਸਕਦੇ ਚਾਹ ਤੋਂ ਬਿਨਾਂ। ਤਾਂ ਕੋਈ ਵੀ ਕੰਮ ਕਰਨਾ ਆਪਾਂ, ਚਲੋ ਜੀ ਚਾਹ ਪੀ ਕੇ ਕਰਾਂਗੇ। ਕਿਤੇ ਖੇਤ ਜਾਣਾ, ਚਾਹ ਪੀ ਕੇ ਚੱਲਾਂਗੇ। ਤੇ ਚਾਹ ਪੀ ਲਈਏ, ਫਿਰ ਆਪਾਂ ਜਾਂਦੇ ਆ। ਰਾਹ 'ਚ ਤੁਹਾਨੂੰ ਦਿਖਾਉਣੇ ਆ ਅੰਮ੍ਰਿਤਸਰ ਦਾ ਗੇਟ। ਵੈਸੇ ਆਪਾਂ ਤਾਂ ਅੰਮ੍ਰਿਤਸਰ ਤੋਂ ਥੋੜਾ ਜਿਹਾ ਅੱਗੇ ਜਾਣਾ, ਵੀਹ ਪੱਚੀ ਕਿਲੋਮੀਟਰ, ਫਤਿਹਗੜ੍ਹ ਚੂੜੀਆਂ ਜਾਣਾ ਆਪਾਂ। ਤੇ ਜੁੜੇ ਰਹੋ ਨਾਲ ਤੇ ਆਪਾਂ ਮਿਲਦੇ ਆਂ ਫਿਰ ਜਾ ਕੇ। ਤੁਸੀਂ ਵੀ ਚਾਹ ਪੀਓ ਨਾਲ ਨਾਲ। ਲਓ ਜੀ, ਆਪਾਂ ਹੋ ਗਏ ਰੈਡੀ ਤੇ ਹੁਣ ਆਪਾਂ ਉਸ ਪਿੰਡ ਨੂੰ ਚੱਲ ਪਏ ਆ ਜਿਹਦਾ ਮੈਨੂੰ ਬਹੁਤ ਬਹੁਤ ਟਾਈਮ ਦਾ ਇੰਤਜ਼ਾਰ ਸੀ। ਤੇ ਹੁਣ ਚੱਲੇ ਆ, ਉਹ ਘੜੀ, ਉਹ ਸਮਾਂ ਉਹ ਆ ਗਿਆ ਵੀ ਆਪਣੀ ਅਪਰੂਵਲ ਆ ਗਈ ਤੇ ਆਪਾਂ ਹੁਣ ਜਾ ਰਹੇ ਹਾਂ ਜੀ ਡੇਰਾ ਬਾਬਾ ਨਾਨਕ ਟਰਮੀਨਲ ਨੂੰ। ਤੇ ਉੱਥੇ ਚੈਕਿੰਗ ਵਗੈਰਾ ਹੋ ਕੇ ਆਪਣੀ ਹੋ ਜਾਣੀ ਹੈ ਐਂਟਰੀ ਤੇ ਦੱਸਦੇ ਹਾਂ ਫਿਰ ਤੁਹਾਨੂੰ ਕੀ ਮਾਹੌਲ ਹੈ। ਤੇ ਚੱਲੇ ਹਾਂ ਜੀ ਆਪਾਂ ਕੇਰਾਂ। ਇੱਥੋਂ ਥੋੜਾ ਜਿਹਾ ਵਾਟ ਹੀ ਰਹਿ ਗਈ ਸੀ। ਕੱਲ ਮੈਂ ਆ ਗਿਆ ਸੀ ਇੱਥੇ ਫਤਿਹਗੜ੍ਹ ਚੂੜੀਆਂ, ਆਪਣੀ ਰਿਸ਼ਤੇਦਾਰੀ ਹੈ ਤੇ ਉਹਨਾਂ ਕੋਲੇ ਰਿਹਾ ਮੈਂ। ਤੇ ਹੁਣ ਆਪਾਂ ਅੱਠ ਵੱਜ ਚੁੱਕੇ ਆ ਤੇ ਅੱਠ ਕੁ ਵਜੇ ਮੈਨੂੰ ਲੱਗਦਾ ਐਂਟਰੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਹੁਣ ਜਾ ਕੇ ਦੇਖਦੇ ਹਾਂ ਜੀ, ਤੁਹਾਨੂੰ ਦੱਸਦੇ ਹਾਂ। ਤੇ ਜੁੜੇ ਰਹੇ ਵੀਡੀਓ ਦੇ ਨਾਲ, ਦੇਖਦੇ ਹਾਂ ਆਪਾਂ ਜਾ ਕੇ ਸਾਰਾ ਕੁਝ ਤੁਹਾਨੂੰ ਦੱਸਦੇ ਹਾਂ ਵੀ ਕੀ ਕੁਝ ਚਾਹੀਦਾ, ਡਾਕੂਮੈਂਟ ਵਗੈਰਾ ਕੀ ਚਾਹੀਦੇ ਆ, ਕੀ ਚੈਕਿੰਗ ਆ, ਕੀ ਕੁਝ ਨਾਲ ਲਿਜਾ ਸਕਦੇ ਆ। ਮੈਂ ਨਾਲ ਰਾਸ਼ਨ ਵੀ ਲੈ ਕੇ ਆਇਆ ਸੀਗਾ ਜੀ। ਮੈਂ ਕਿਹਾ ਚਲੋ ਕਮਾਈ 'ਚ ਥੋੜਾ ਜਿਹਾ ਜਿੰਨਾ ਕੁ ਹੋ ਸਕਦਾ ਵੀ ਆਪਾਂ ਉੱਥੇ ਲੰਗਰ ਹਾਲ 'ਚ ਆਪਾਂ ਲੰਗਰ 'ਚ ਦੇ ਕੇ ਆਈਏ, ਹਿੱਸਾ ਪਾ ਕੇ ਆਈਏ ਬਾਬੇ ਨਾਨਕ ਦੇ 'ਚ। ਤੇ ਦੇਖਦੇ ਆ ਵੀ ਇਹ ਲਿਜਾਣ ਦੇਣਗੇ ਅੰਦਰ ਕਿ ਨਹੀਂ। ਉੱਥੇ ਜਾ ਕੇ ਤੁਹਾਨੂੰ ਦੱਸਦੇ ਆ ਸਾਰਾ ਕੁਝ, ਜੁੜੇ ਰਹੋ ਨਾਲ।
ਇਹ ਆ ਜੀ ਗੇਟ, ਦੋ ਦੋ ਤਿੰਨ ਤਿੰਨ ਗੱਡੀਆਂ ਕਰਕੇ ਭੇਜਦੇ ਆ ਇਹ, ਉਹਨਾਂ ਦੀ ਕਿਰਾ ਚੈਕਿੰਗ ਹੋਈ ਜਾਂਦੀ ਆ। ਫਿਰ ਇਹ ਤੋਂ ਬਾਅਦ ਆਪਣੀ ਹੋਊਗੀ ਚੈਕਿੰਗ। ਦੋ ਤਿੰਨ ਗੱਡੀਆਂ ਹੋਰ ਆ ਗਈਆਂ ਆਪਣੀਆਂ ਤੇ ਇਹ ਤੋਂ ਬਾਅਦ ਦੇਖਦੇ ਆ ਜੀ। ਮਤਲਬ ਪੂਰਾ ਵਧੀਆ ਮਾਹੌਲ ਆ ਯਾਰ। ਦੋਨੇ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਹਿ ਸਕਦੇ ਆ ਆਪਾਂ ਵੀ ਭਾਈ ਬਹੁਤ ਵਧੀਆ ਉਪਰਾਲਾ ਇਹ। ਆਹ ਚੀਜ਼ ਚਾਹੀਦੀ ਆ ਆਪਾਂ ਨੂੰ ਬਸ, ਈ ਟੀ ਏ ਤੇ ਪਾਸਪੋਰਟ ਆਪਣਾ ਤੇ ਦੋ ਤਿੰਨ ਡਾਕੂਮੈਂਟਸ। ਬਾਕੀ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ ਅੱਗੇ ਜਾ ਕੇ ਵੀਡੀਓ 'ਚ, ਜੁੜੇ ਰਹੋ ਜੀ ਨਾਲ ਆਪਾਂ। ਲਓ ਜੀ, ਕਾਰ ਕਰਤੀ ਆਪਾਂ ਪਾਰਕ। ਆ ਸਾਹਮਣੇ ਆ ਗਿਆ ਐਂਟਰੀ ਗੇਟ, ਇੱਥੋਂ ਆਪਣੀ ਜ਼ੀਰੋ ਲਾਈਨ ਤੱਕ ਹੋਣੀ ਹੈ ਐਂਟਰੀ। ਉਦੋਂ ਬਾਅਦ ਆਪਾਂ ਨੂੰ ਉੱਥੋਂ ਲੈ ਕੇ ਜਾਣਗੇ ਪਾਕਿਸਤਾਨੀ ਉਹਦੇ ਵਿੱਚੋਂ ਬੱਸਾਂ 'ਚ। ਤੇ ਹੁਣ ਆਪਾਂ ਨਿਕਲੀਏ, ਚੱਲੀਏ, ਚੱਕੀਏ ਸਮਾਨ, ਮਿਲਦੇ ਆਂ ਫਿਰ ਅੱਗੇ, ਜੁੜੇ ਰਹੋ। ਦੇਖੋ ਜੀ, ਕਰੋ ਚੈੱਕ, ਇਹ ਆ ਜੀ ਲੰਗਰ ਜਿਹੜਾ ਬਾਬੇ ਨਾਨਕ ਨੇ ਸ਼ੁਰੂ ਕਰਿਆ ਸੀਗਾ ਵੀਹ ਰੁਪਏ 'ਚ। ਟਰਮੀਨਲ ਆ ਗਿਆ ਇਹ ਤੇ ਕਰੋ ਜੀ, ਬਹੁਤ ਸੋਹਣਾ ਬਣਾਇਆ ਹੋਇਆ ਯਾਰ, ਬਹੁਤ ਸੋਹਣਾ। ਤਾਰੀਫ ਕਰਨੀ ਬਣਦੀ ਆ ਆਪਣੀ ਭਾਰਤ ਸਰਕਾਰ ਦੀ ਤੇ ਬਹੁਤ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਦੇਖੋ, ਕਰੋ ਚੈੱਕ, ਲੱਗਦਾ ਨਾ ਜਿਵੇਂ ਬਾਹਰ ਆ ਗਏ ਹੁੰਦੇ ਆਪਾਂ। ਆਪਣੇ Punjab ਵੀ ਕਿਸੇ ਤੋਂ ਘੱਟ ਨਹੀਂ ਹੈਗਾ, ਬਹੁਤ ਸੋਹਣਾ। ਚਲੋ ਅੱਗੇ ਜਾ ਕੇ ਤੁਹਾਨੂੰ ਦੱਸਦੇ ਆ। ਵੈਸੇ ਤਾਂ ਯਾਰ ਆਪਾਂ ਇੱਥੋਂ ਵੀ ਖਰੀਦ ਸਕਦੇ ਆ ਲੰਗਰ ਉੱਥੇ ਲੈ ਕੇ ਜਾਣ ਵਾਸਤੇ, ਕੋਈ ਸੇਵਾ ਇੱਥੋਂ ਆਪਾਂ ਲੈ ਕੇ ਜਾਣੀ ਹੋਵੇ ਲੈ ਕੇ ਜਾ ਸਕਦੇ ਆ, ਬਟ ਮੈਂ ਤਾਂ ਘਰੋਂ ਹੀ ਲਿਆਇਆ ਸੀਗਾ ਸਾਰਾ। ਮੈਨੂੰ ਕਿਸੇ ਨੇ ਦੱਸਿਆ ਸੀ ਪਹਿਲਾਂ ਵੀ ਘਰੋਂ ਲੈ ਕੇ ਜਾ ਸਕਦੇ ਆ ਆਪਾਂ, ਦਾਲਾਂ ਵਗੈਰਾ, ਰਾਈਸ ਮੈਂ ਲੈ ਆਇਆ ਸੀਗਾ ਤੇ ਮੈਂ ਕਿਹਾ ਚਲੋ ਵਧੀਆ ਲੰਗਰ 'ਚ ਹਿੱਸਾ ਪੈ ਜਾਊਗਾ। ਤੇ ਇੱਥੋਂ ਵੀ ਤੁਸੀਂ ਖਰੀਦ ਸਕਦੇ ਹੋ, ਜੇ ਕਈ ਵਾਰੀ ਤੁਸੀਂ ਘਰੋਂ ਨਹੀਂ ਲੈ ਕੇ ਆਉਂਦੇ ਨਾ, ਇੱਥੋਂ ਖਰੀਦ ਸਕਦੇ ਹੋ, ਲੰਘਣ ਦੇ ਦਿੰਦੇ ਆ। ਮੈਂ ਪੁੱਛ ਲਿਆ ਸੀਗਾ ਕਿਸੇ ਨੂੰ। ਇੱਥੇ ਐਵੇਂ ਲਾਈਨ ਲੱਗ ਜਾਂਦੀ ਆ, ਜਦੋਂ ਇੱਕ ਬੱਸ ਭਰਨ ਜਿੰਨੀਆਂ ਸਵਾਰੀਆਂ ਇਕੱਠੀਆਂ ਹੋ ਜਾਂਦੀਆਂ, ਮੈਨੂੰ ਲੱਗਦਾ ਵੀ ਉਦੋਂ ਸਾਰਿਆਂ ਨੂੰ ਇਕੱਠਿਆਂ ਨੂੰ ਭੇਜਦੇ ਆ। ਤੇ ਆਹ ਲਾਈਨ 'ਚ ਹੁਣ ਖੜਦੇ ਆ ਆਪਾਂ, ਜਾ ਕੇ ਫਿਰ ਅੰਦਰ ਜਾ ਕੇ ਤੁਹਾਨੂੰ ਦਿਖਾਉਣੇ ਆ। ਜੇ ਵੀਡੀਓ ਬਣਾਉਣ ਦੇਤੀ ਤਾਂ ਜ਼ਰੂਰ ਬਣਾਵਾਂਗੇ, ਬਾਕੀ ਤੁਹਾਨੂੰ ਪਤਾ ਆਪਾਂ ਢੀਠ ਆ ਥੋੜ੍ਹੇ ਜਿਹੇ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਅੰਦਰ ਤੇ ਇਹ ਕੋਰੀਡੋਰ ਬਣਾਇਆ ਹੋਇਆ ਸਾਰਾ ਅੰਦਰਲੇ ਪਾਸੇ ਆ ਇਹ। ਪਹਿਲਾਂ ਆਪਾਂ ਇੱਧਰਲੀ ਸਾਈਡ ਆਉਣੇ ਆ, ਉੱਥੇ ਹੁੰਦੀ ਆ ਵੈਕਸੀਨੇਸ਼ਨ ਵਗੈਰਾ, ਡਰੋਪਸ ਦਿੰਦੇ ਆ ਤੇ ਫਿਰ ਜਿਹੜਾ ਆਪਾਂ ਸਮਾਨ ਰਾਸ਼ਨ ਪਾਣੀ ਨਾਲ ਲੈ ਕੇ ਜਾਣਾ ਉਹ ਚੈਕਿੰਗ ਹੁੰਦਾ ਹੈ। ਹੁਣ ਹੋਣੀ ਹੈ ਜੀ ਇੱਥੇ ਇਮੀਗ੍ਰੇਸ਼ਨ। ਇਮੀਗ੍ਰੇਸ਼ਨ ਕਾਊਂਟਰ ਤੇ ਆਪਾਂ ਲਾਈਨ 'ਚ ਲੱਗ ਕੇ ਇਮੀਗ੍ਰੇਸ਼ਨ ਕਰਵਾ ਕੇ ਉਸ ਤੋਂ ਬਾਅਦ ਫਿਰ ਆਪਾਂ ਨੂੰ ਬੱਸ ਲੈ ਕੇ ਜਾਊਗੀ ਜ਼ੀਰੋ ਲਾਈਨ ਤੱਕ। ਉਸ ਤੋਂ ਬਾਅਦ ਫਿਰ ਆਪਾਂ ਨੂੰ ਪਾਕਿਸਤਾਨੀ ਬੱਸ ਲੈਣ ਆਊਗੀ। ਤੇ ਨਾਲ ਨਾਲ ਦੇਖੀ ਚੱਲਿਓ ਸਾਰਾ ਕੁਝ। ਬਹੁਤ ਵਧੀਆ ਯਾਰ, ਮਤਲਬ ਬਹੁਤ ਐਕਸਾਈਟਮੈਂਟ ਆ ਮੈਨੂੰ ਤਾਂ ਬਹੁਤ ਜ਼ਿਆਦਾ।
ਜੀ। ਇਹ ਪਹੁੰਚ ਗਏ ਆਪਾਂ ਜ਼ੀਰੋ ਲਾਈਨ ਤੇ। ਇਹ ਆ ਜ਼ੀਰੋ ਲਾਈਨ, ਜਿਹਨੂੰ ਆਪਾਂ ਕਹਿ ਦਿੰਦੇ ਵੀ ਇੱਥੋਂ ਆ ਪਾਕਿਸਤਾਨ ਆਪਣਾ ਸ਼ੇਰੇ Punjab ਦਾ ਰਾਜ ਸ਼ੁਰੂ ਹੋ ਜਾਂਦਾ ਇੱਥੋਂ। ਇਹ ਸੀਗਾ ਪਾਕਿਸਤਾਨ ਦਾ, ਇਹ ਆਪਾਂ ਐਂਟਰ ਹੋ ਗਏ ਆ ਜੀ। ਆ India ਰਹਿ ਗਿਆ ਇਧਰਲੇ ਪਾਸੇ, ਆ ਪਾਕਿਸਤਾਨ ਆ ਜੀ ਇੱਧਰ, ਆਪਣਾ ਗੁਆਂਢੀ ਮੁਲਕ। ਇਹ ਰੇਂਜਰ ਆ ਜੀ ਇੱਥੋਂ ਦੇ। ਲਓ ਜੀ, ਆਪਾਂ ਚੱਲੇ ਆ। ਇਹ ਆ ਗਈ ਬੱਸ ਪਾਕਿਸਤਾਨ ਦੀ ਤੇ ਇਹ ਪਾਕਿਸਤਾਨ ਨੂੰ ਲੈਣ ਆਈ ਆਪਾਂ ਨੂੰ, ਇਮੀਗ੍ਰੇਸ਼ਨ ਤੇ ਤਾਰ ਦੂ ਬੱਸ ਗੁਰਦੁਆਰੇ ਦੇ ਨੇੜੇ ਜਾ ਕੇ। ਤੇ ਹੁਣ ਚੱਲੇ ਆ ਜੀ ਆਪਾਂ, ਤੁਹਾਨੂੰ ਦਿਖਾਉਣੇ ਆ ਸਾਰਾ ਕੁਝ। ਆਪਾਂ ਤੁਰ ਪਏ ਆ ਕਰਤਾਰਪੁਰ ਸਾਹਿਬ ਨੂੰ ਤੇ ਮਤਲਬ ਐਕਸਾਈਟਮੈਂਟ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਬਹੁਤ। ਲਓ ਜੀ, welcome to Pakistan. Pakistan ਦੇ ਵਿੱਚ ਐਂਟਰ ਹੋ ਗਏ ਆਪਾਂ। ਆਹ ਸਾਰੀ ਸੰਗਤ। ਇਹ ਹੈਗਾ ਜੀ ਇਮੀਗ੍ਰੇਸ਼ਨ ਦਫ਼ਤਰ, ਇੱਥੇ ਇਮੀਗ੍ਰੇਸ਼ਨ ਹੋਣੀ ਆ, ਉਸ ਤੋਂ ਬਾਅਦ ਆਪਾਂ ਚੱਲਾਂਗੇ। ਲਓ ਜੀ, ਇਹ ਆਪਾਂ ਇਮੀਗ੍ਰੇਸ਼ਨ ਦਫ਼ਤਰ ਆ ਗਏ। ਇੱਥੇ ਇਮੀਗ੍ਰੇਸ਼ਨ ਕਰਾ ਕੇ ਉਸ ਤੋਂ ਬਾਅਦ ਆਪਾਂ ਗੁਰਦੁਆਰੇ ਨੂੰ ਜਾਵਾਂਗੇ, ਗੁਰਦੁਆਰਾ ਕਰਤਾਰਪੁਰ ਸਾਹਿਬ। ਇਹ ਆਪਾਂ ਐਂਟਰ ਹੋਣ ਲੱਗੇ ਇਮੀਗ੍ਰੇਸ਼ਨ ਵਾਸਤੇ।
ਪਰੇ ਹੋਇਓ, ਮੇਰੀ ਵੋਟੀ ਨਹੀਂ ਦਿਖਦੀ। ਹਾਂਜੀ, ਬਾਪੂ ਜੀ ਕਿੱਥੇ ਰਹਿ ਗਏ? ਉਹ ਪਰੇ ਐਂਡ ਤੇ ਐਂਡ ਤੇ। ਭਾਜੀ ਕਿੱਥੇ? ਨਹੀਂ, ਉਹਨਾਂ ਨੇ ਉਹ ਉਹਨਾਂ ਚ ਆ ਗਏ। ਪਾਕਿਸਤਾਨ ਦੀ ਧਰਤੀ ਆ, ਪਾਕਿਸਤਾਨ ਦੀ। ਮਾੜੀਆਂ ਸੋਚਾਂ, ਪਾਣੀ ਤੇ ਦੁਸ਼ਮਣ ਨੂੰ ਵੀ ਚਾਹੀਦਾ ਆ ਜੀ। ਰਾਵੀ ਦਰਿਆ, ਡੈਡੀ, ਰਾਵੀ ਦਰਿਆ ਜੀ। ਹਾਂਜੀ, ਸਲਾਮ ਨਹੀਂ ਆਪਣਾ।
ਇਹਨਾਂ ਦਾ ਧੂੰਆਂ ਤਾਂ ਮਿਲਦਾ ਜੀ। ਆਹੋ ਤੇ ਆ ਗਏ ਆ, ਅਸੀਂ ਪਹਿਲਾਂ ਆਏ ਤੇ ਅੱਗੇ ਅੱਗੇ ਖਲੋਤੇ ਆ। ਤੇ ਹੋਰ ਪੰਜ ਕਿਲੋਮੀਟਰ ਰੇੜ ਕੇ ਲਿਆਉਣਾ ਸੀ ਸਾਨੂੰ ਉਹਨਾਂ ਨੇ, ਤੈਨੂੰ ਬੁੱਧੜਾ ਪਾ ਕੇ ਖਿੱਚ ਕੇ ਲਿਆਉਂਦੇ ਤੈਨੂੰ, ਫਿਰ ਉਹ ਜਿਹੜਾ ਸਾਰੀ ਛਿੱਲੀ ਉਹ ਪਿੱਛੇ ਰਹਿ ਗਿਆ।
ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਤੇ ਆਹ ਬੱਸ ਆਪਾਂ ਨੂੰ ਉਤਾਰਨ ਆਈ ਆ। ਮਤਲਬ ਯਾਰ ਲੱਗ ਹੀ ਨਹੀਂ ਰਿਹਾ ਵੀ ਕਿਤੇ ਦੂਜੇ ਮੁਲਕ 'ਚ ਖੜੇ ਆ ਆਪਾਂ, ਸਾਰਾ ਕੁਝ ਸੇਮ ਹੀ ਹੈ, ਬੰਦੇ ਵੀ ਸੇਮ ਆ, ਬਸ ਇਕੱਲਾ ਪੱਗਾਂ ਦਾ ਫਰਕ ਹੈ। ਉਧਰ ਟੋਪੀਆਂ ਲੈਂਦੇ ਆ, ਆਪਣੇ ਪੱਗਾਂ ਬੰਨ੍ਹਦੇ ਆ। ਇਧਰੋਂ ਐਂਟਰੀ ਹੋਣੀ ਆ ਤੇ ਤੇ ਆਪਾਂ ਪਹੁੰਚ ਗਏ ਇੱਥੇ। ਅੱਗੇ ਆਪਾਂ ਨੂੰ ਦੇਣਗੇ ਇੰਸਟਰਕਸ਼ਨਸ, ਉੱਥੇ ਆਹ ਗਲ 'ਚ ਪਾਉਣ ਨੂੰ ਦੇ ਦਿੰਦੇ ਆ। ਠੀਕ ਹੈ ਜੀ, ਤੇ ਦੱਸਦੇ ਆ ਫਿਰ ਤੁਹਾਨੂੰ, ਇੱਥੇ ਇੰਸਟਰਕਸ਼ਨਸ ਦੇਣਗੇ ਤੁਹਾਨੂੰ, ਦੇਖ ਲਿਓ। ਲੰਗਰ ਆਪਾਂ ਜਿਹੜਾ ਨਾਲ ਲੈ ਕੇ ਆ ਸਕਦੇ ਆ ਜੀ, ਸੇਵਾ ਕਰ ਸਕਦੇ ਆ, ਇੱਥੇ ਜਮ੍ਹਾਂ ਕਰਾ ਸਕਦੇ ਆ ਤੇ ਲੰਗਰ ਦੀ ਸੇਵਾ ਆਪਾਂ ਉਰੇ ਕਰਵਾ ਸਕਦੇ ਆ ਇੱਥੇ ਸਾਰਾ। ਤੇ ਇੱਧਰ ਜੋੜਾ ਘਰ ਹੈ, ਨਾਲ ਆਪਾਂ ਜੋੜੇ ਜਮ੍ਹਾਂ ਕਰਾ ਕੇ ਫਿਰ ਚੱਲਦੇ ਆ ਗੁਰਦੁਆਰੇ ਵੱਲ। ਲਓ ਜੀ, ਆਪਾਂ ਜੋੜੇ ਜਮ੍ਹਾਂ ਕਰਾਤੇ ਆ, ਆਹ ਟੋਕਨ ਨੰਬਰ ਮਿਲਿਆ ਆਪਾਂ ਨੂੰ, ਉਰੇ ਜੋੜੇ ਜਮ੍ਹਾਂ ਹੋ ਜਾਂਦੇ ਆ, ਜੋੜਾ ਘਰ। ਇਹ ਹੈ ਜੀ ਕਰਤਾਰਪੁਰ ਸਾਹਿਬ ਗੁਰਦੁਆਰੇ ਦਾ ਸਰੋਵਰ ਸਾਹਿਬ। ਇੱਥੇ ਆਪਾਂ ਪੰਜ ਇਸ਼ਨਾਨਾਂ ਕਰਕੇ ਫਿਰ ਜਾਂਦੇ ਆ ਜੀ ਮੱਥਾ ਟੇਕਣ। ਪੰਜ ਇਸ਼ਨਾਨਾਂ ਕਰ ਲਈਏ ਆਪਾਂ। ਇਹ ਹੈ ਜੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਇਹ ਹੈ ਮੇਨ ਗੁਰਦੁਆਰੇ ਦੀ ਬਿਲਡਿੰਗ ਮੇਨ ਜੀ। ਇੱਥੇ ਆਪਾਂ ਹੁਣ ਮੱਥਾ ਟੇਕ ਲਈਏ, ਫਿਰ ਨਾਲ ਨਾਲ ਤੁਹਾਨੂੰ ਦਿਖਾਉਣੇ ਆ ਬਾਬੇ ਨਾਨਕ ਦੇ ਖੇਤ ਵੀ ਦਿਖਾਵਾਂਗੇ ਤੁਹਾਨੂੰ, ਜਿੱਥੇ ਬਾਬੇ ਨਾਨਕ ਨੇ ਕਿਰਤ ਕਰੀ, ਆਪਦੇ ਜ਼ਿੰਦਗੀ ਦੇ ਅਠਾਰਾਂ ਸਾਲ ਇੱਥੇ ਬਿਤਾਏ, ਇਹ ਸ਼ਹਿਰ ਵਸਾਇਆ ਉਹਨਾਂ ਨੇ, ਕਰਤਾਰਪੁਰ ਸਾਹਿਬ। ਇਹ ਹੈ ਗੁਰਦੁਆਰਾ। ਮੈਨੂੰ ਤਾਂ ਇੰਨੀ ਐਕਸਾਈਟਮੈਂਟ ਸੀ, ਮੈਂ ਤਾਂ ਪਹਿਲੇ ਜੱਥੇ 'ਚ ਹੀ ਆ ਗਿਆ। ਹਜੇ ਤੱਕ ਸੰਗਤ ਬਹੁਤ ਘੱਟ ਆਈ ਆ ਜੀ, ਪਹਿਲਾ ਜੱਥਾ ਸਾਡਾ ਹੀ ਹੈ। ਤੇ ਬਸ ਮਤਲਬ ਮੈਨੂੰ ਯਕੀਨ ਨਹੀਂ ਹੋ ਰਿਹਾ ਵੀ ਮੈਂ ਪਾਕਿਸਤਾਨ ਫਿਰਦਾ ਬਾਬੇ ਨਾਨਕ ਦੀ ਉਸ ਧਰਤੀ ਤੇ, ਜਿੱਥੇ ਬਾਬੇ ਨਾਨਕ ਨੇ ਆਪ ਹਲ ਵਾਹੀ, ਜ਼ਮੀਨ ਵਾਹ ਕੇ ਆਪ ਖੇਤੀ ਕਰੀ, ਉਪਦੇਸ਼ ਦਿੱਤੇ। ਦੇਖੋ ਜੀ ਕਿੰਨੀ ਪਵਿੱਤਰ ਧਰਤੀ, ਬਹੁਤ ਬਹੁਤ ਜ਼ਿਆਦਾ ਪੋਜ਼ੀਟਿਵ ਔਰਾ ਇੱਥੋਂ ਦਾ, ਬੰਦੇ ਦੀ ਸਾਰੀ ਨੈਗੇਟਿਵਿਟੀ ਦੂਰ ਹੋ ਜਾਂਦੀ ਇੱਥੇ ਆ ਕੇ, ਇੰਜ ਮੈਨੂੰ ਲੱਗ ਰਿਹਾ। ਤੇ
ਆਪ ਜੀ ਨੂੰ ਕੀਰਤਨ ਰਾਹੀਂ ਨਿਹਾਲ ਕਰਨਗੇ। ਪਾਕਿਸਤਾਨੀ ਸਮੇਂ ਮੁਤਾਬਿਕ ਸਾਢੇ ਗਿਆਰਾਂ ਵਜੇ, ਆਪ ਜੀਆਂ ਦੇ ਇੰਡੀਅਨ ਸਮੇਂ ਮੁਤਾਬਿਕ ਬਾਰਾਂ ਵਜੇ ਗੁਰੂ ਘਰ ਵਿਖੇ ਅਰਦਾਸ ਹੋਏਗੀ। ਜੇਕਰ ਸੰਗਤਾਂ ਵਿੱਚੋਂ ਕੋਈ ਅਰਦਾਸ ਕਰਵਾਉਣਾ ਚਾਹੁੰਦਾ ਹੈ ਤੇ ਬਾਹਰ ਕੜਾਹ ਪ੍ਰਸਾਦੀ ਦੇ ਕੋਲ ਸੇਵਾਦਾਰ ਬੈਠੇ ਹਨ, ਤਿਨਾਂ ਪਾਸੋਂ ਆਪਣੇ ਨਾਮ ਲਿਖਾ ਕੇ ਅਰਦਾਸਾਂ ਕਰਵਾ ਸਕਦੇ ਹੋ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕੀ ਫਤਿਹ। ਇਹ ਬੰਬ ਆ ਜੀ, ਕਹਿੰਦੇ ਉੱਨੀ ਸੌ ਇਕਹੱਤਰ ਦੀ ਲੜਾਈ ਵੇਲੇ ਇੱਥੇ ਸਿੱਟਿਆ ਸੀਗਾ ਤੇ ਉਵੇਂ ਹੀ ਇਹ ਜਿੰਦਾ ਹੀ ਪਿਆ। ਇਹ ਖੂਹ ਆ ਜੀ ਜਿੱਥੇ ਬਾਬਾ ਨਾਨਕ ਜੀ ਖੇਤਾਂ ਨੂੰ ਫਸਲਾਂ ਨੂੰ ਲਾਉਂਦੇ ਸੀ ਪਾਣੀ। ਇੱਥੋਂ ਪਾਣੀ ਭਰਦੇ ਵੀ ਸੀਗੇ, ਆਪਾਂ ਲਿਜਾ ਵੀ ਸਕਦੇ ਹਾਂ ਇੱਥੋਂ ਪਾਣੀ, ਬੋਤਲਾਂ ਮਿਲ ਜਾਂਦੀਆਂ ਇੱਥੋਂ। ਤੇ ਬਹੁਤ ਬਹੁਤ ਹੀ ਵੱਡਾ, ਆਪਣੇ Punjab 'ਚ ਤਾਂ ਮੈਨੂੰ ਲੱਗਦਾ ਹੋਣਾ ਨਹੀਂ ਕੋਈ ਐਡਾ ਵੱਡਾ ਗੁਰਦੁਆਰਾ। ਬਹੁਤ ਬਹੁਤ ਜ਼ਿਆਦਾ ਵੱਡਾ ਗੁਰਦੁਆਰਾ, ਬਹੁਤ ਖੁੱਲ੍ਹਾ। ਇੱਥੋਂ ਬਲਦ ਜੋੜ ਕੇ ਨਿਕਲਦਾ ਸੀ ਪਾਣੀ। ਇੱਧਰ ਇੱਧਰਲੇ ਪਾਸੇ ਕਹਿੰਦੇ ਬਾਬੇ ਨਾਨਕ ਜੀ ਦੇ ਖੇਤ ਨੇ ਤੇ ਆਪਾਂ ਪੁੱਛਦੇ ਹਾਂ ਕਿਸੇ ਨੂੰ, ਕੋਸ਼ਿਸ਼ ਕਰਦੇ ਹਾਂ ਵੀ ਤੁਹਾਨੂੰ ਖੇਤ ਵੀ ਦਿਖਾਈਏ, ਦਰਸ਼ਨ ਕਰੀਏ ਆਪਾਂ ਖੇਤਾਂ ਦੇ ਜਿੱਥੇ ਬਾਬੇ ਨਾਨਕ ਨੇ ਖੇਤੀ ਕਰੀ ਹੈ। ਅਠਾਰਾਂ ਸਾਲ ਆਪਦੀ ਜ਼ਿੰਦਗੀ ਦੇ ਬਿਤਾਏ, ਹੱਥੀਂ ਕਿਰਤ ਕਰੀ ਤੇ ਦੁਨੀਆ ਨੂੰ ਉਪਦੇਸ਼ ਦਿੱਤੇ, ਵੰਡ ਕੇ ਛਕੋ, ਕਿਰਤ ਕਰੋ, ਨਾਮ ਜਪੋ ਦੇ। ਠੀਕ ਹੈ ਜੀ, ਇੱਧਰਲੇ ਪਾਸੇ ਨੇ ਮੈਂ ਤੁਹਾਨੂੰ ਦਿਖਾਉਣਾ ਜਾ ਕੇ, ਜੇ ਆਪਾਂ ਨੂੰ ਜਾਣ ਦੇ ਤਾਂ ਨਾ ਤਾਂ ਮੈਂ ਤੁਹਾਨੂੰ ਦਿਖਾਉਣਾ ਜਾ ਕੇ। ਉੱਥੋਂ ਦੀ ਮਿੱਟੀ ਤਾਂ ਮੈਂ ਪੁੱਛਿਆ ਸੀ ਵੈਸੇ, ਮਿੱਟੀ ਕਹਿੰਦੇ ਲਿਜਾ ਨਹੀਂ ਸਕਦੇ, ਨਹੀਂ ਤਾਂ ਮੈਨੂੰ ਐਂ ਸੀ ਚਲੋ ਮਿੱਟੀ ਲੈ ਜਾਂਦੇ ਆਪਾਂ ਖੇਤਾਂ ਦੀ ਤੇ ਕਿਸੇ ਗਮਲੇ 'ਚ ਲਾ ਲਾਂਦੇ, ਮੱਥਾ ਟੇਕਦੇ ਵਧੀਆ। ਚਲੋ ਨਹੀਂ ਸੀਗਾ, ਜਦੋਂ ਰੱਬ ਕਰੇ ਕੋਈ ਵੀਜ਼ਾ ਵੂਜ਼ਾ ਲੱਗੇ ਆਪਣਾ, ਜਦੋਂ ਪਾਕਿਸਤਾਨ ਦਾ ਘੁੰਮਣ ਦਾ ਹੈਗਾ ਮਨ ਵੈਸੇ ਆਪਣਾ, ਉਦੋਂ ਲੈ ਕੇ ਜਾਵਾਂਗੇ ਘਰੇ ਮਿੱਟੀ। ਹੁਣ ਤਾਂ ਇਹਨਾਂ ਨੇ ਲਿਜਾਣ ਨਹੀਂ ਦੇਣੀ ਮੇਰੇ ਹਿਸਾਬ ਨਾਲ। ਬਾਕੀ ਪੁੱਛਦੇ ਹਾਂ ਆਪਾਂ ਜਾ ਕੇ ਵੀ ਕੀ ਮਾਹੌਲ ਹੈ। ਬਹੁਤ ਵੱਡਾ ਯਾਰ, ਬਹੁਤ ਬਹੁਤ ਵੱਡਾ ਗੁਰਦੁਆਰਾ ਬਣਾਇਆ ਹੋਇਆ। ਆਹ ਮੇਨ ਇਮਾਰਤ ਆ ਗੁਰਦੁਆਰੇ ਦੀ। ਬਾਕੀ ਤੁਸੀਂ ਆਹ ਦੇਖ ਲਓ ਕਿੰਨਾ ਖੁੱਲ੍ਹਾ ਥਾਂ ਆ ਗਿਆ ਸਾਰਾ। ਇਹ ਸਾਰੀ ਗੁਰਦੁਆਰੇ ਦੀ ਹੈ, ਬਾਬੇ ਨਾਨਕ ਦੇ ਨਾਮ ਤੇ ਆ ਸਾਰੀ ਜ਼ਮੀਨ, ਸਾਰਾ ਗੁਰਦੁਆਰਾ, ਜਿੰਨੀ ਬਿਲਡਿੰਗ ਬਣੀ ਹੈ। ਤੇ ਬਹੁਤ ਵਧੀਆ ਲੱਗਿਆ ਉਪਰਾਲਾ ਇਹ ਦੋਨੇ ਸਰਕਾਰਾਂ ਨੇ ਮਿਲ ਕੇ ਕਰਿਆ ਜਿਹੜਾ, ਬਹੁਤ ਵਧੀਆ।
ਆਹ ਅੱਗੇ ਖੇਤ ਆ, ਤੁਹਾਨੂੰ ਦਿਖਾਉਣਾ ਮੈਂ ਜਾ ਕੇ ਅੱਗੇ। ਆਹ ਆ ਗਿਆ ਬਾਰਡਰ, ਜ਼ੀਰੋ ਲਾਈਨ, ਪਰਲੇ ਪਾਸੇ India ਆਪਣਾ ਤੇ ਉਹ ਪਰਲੇ ਪਾਸੇ ਰਾਵੀ ਆ ਗਈ ਜਿਹੜੀ ਆਪਣੇ ਬਾਰਡਰ ਦੇ ਨਾਲ ਨਾਲ ਲੰਘਦੀ ਹੈ। ਆਹ ਖੇਤ ਹੈ ਜੀ, ਦੇਖੋ ਤੁਸੀਂ, ਆਹ ਖੇਤ ਆ ਬਾਬੇ ਨਾਨਕ ਦੇ। ਕਿੰਨਾ ਯਾਰ ਮਤਲਬ ਮੈਂ ਤਾਂ ਖੁਸ਼ਕਿਸਮਤ ਸਮਝਦਾ ਆਪਦੇ ਆਪ ਨੂੰ ਵੀ ਮੇਰਾ ਇੱਥੇ ਮਤਲਬ ਆਇਆ ਮੈਂ ਹਨਾ, ਖੇਤ ਦੇਖੇ ਆਪ। ਆਹ ਦੇਖੋ, ਕਿਸੇ ਟਾਈਮ ਬਾਬਾ ਨਾਨਕ ਇੱਥੇ ਹਲ ਚਲਾਉਂਦਾ ਹੋਊ ਤੇ ਖੇਤੀ ਕਰਦੇ ਸੀ, ਦੇਖੋ ਤੁਸੀਂ। ਕਾਸ਼ ਇਹ ਆਪਣੀ ਸਾਈਡ ਹੁੰਦਾ ਨਾ, ਹਰ ਕੋਈ ਆ ਸਕਦਾ। ਤੇ ਚੱਕ ਦੇਖੋ ਜੀ ਤੁਸੀਂ, ਬਹੁਤ ਸਕੂਨ ਮਿਲਦਾ ਯਾਰ ਇੱਥੇ ਆ ਕੇ, ਸਾਰਾ ਕੁਝ ਭੁੱਲ ਜਾਂਦਾ ਬੰਦਾ, ਪਿੱਛੇ ਟੈਨਸ਼ਨਾਂ, ਕਾਰੋਬਾਰ, ਸਾਰਾ ਕੁਝ। ਐਂ ਲੱਗਦਾ ਵੀ ਇੱਥੋਂ ਤਾਂ ਮੁੜਨ ਨੂੰ ਜੀਅ ਨਹੀਂ ਕਰਦਾ, ਐਂ ਲੱਗਦਾ ਵੀ ਇੱਥੇ ਹੀ ਰਹੀਏ ਯਾਰ, ਵੀ ਪੰਜ ਸੱਤ ਦਿਨਾਂ ਦਾ ਤਾਂ ਹੋਣਾ ਚਾਹੀਦਾ ਇਹ, ਵੈਸੇ ਤਾਂ ਹੱਥ ਨੂੰ ਵਾਪਸ ਜਾਣਾ ਹੁੰਦਾ। ਆ ਚੱਕ, ਆ ਦੇਖੋ, ਇੱਥੇ ਬਹੁਤ ਦਰਖਤ ਵੀ ਹੈਗੇ ਇਹੋ ਜਿਹੇ ਜਿਹੜੇ ਉਸ ਟਾਈਮ ਦੇ ਖੜੇ ਆ। ਮੈਂ ਪੁੱਛੂੰਗਾ, ਤੁਹਾਨੂੰ ਦਿਖਾਊਂਗਾ ਜੇ ਕੋਈ ਬੰਦਾ ਮਿਲਿਆ ਨਾ ਕੋਈ ਪੁਰਾਣਾ ਜਿਹਨੂੰ ਪਤਾ ਹੋਵੇ ਸਾਰਾ। ਤੇ ਦੇਖੋ ਤੁਸੀਂ, ਆਪਣੇ ਨਾਲੋਂ ਅੱਧਾ ਘੰਟਾ ਪਿੱਛੇ ਆ ਇਹ ਪਾਕਿਸਤਾਨ ਦਾ ਟਾਈਮ। ਤੇ ਬਾਕੀ ਹਾਂ ਸੱਚ ਮੈਂ ਤੁਹਾਨੂੰ ਦੱਸਣਾ ਸੀਗਾ ਵੀ ਇੱਥੇ ਨਾ ਆਉਣ ਤੋਂ ਪਹਿਲਾਂ, ਐਂਟਰੀ ਤੋਂ ਪਹਿਲਾਂ ਤੁਹਾਡੇ ਕੋਲੇ ਉਹ ਹੋਣਾ ਚਾਹੀਦਾ ਕਰੋਨਾ ਦਾ ਜਿਹੜਾ ਉਹ ਟੈਸਟ ਜਿਹਾ ਹੁੰਦਾ ਹੈਗਾ ਚੌਵੀ ਘੰਟੇ ਵਾਲਾ, ਉਹ ਹੋਣਾ ਚਾਹੀਦਾ, ਉਹ ਤੋਂ ਬਿਨਾਂ ਤੁਹਾਡੀ ਐਂਟਰੀ ਨਹੀਂ ਹੈਗੀ। ਮੈਂ ਵੀ ਭੁੱਲ ਆਇਆ ਸੀਗਾ ਤੇ ਫਿਰ ਮੈਂ ਦੁਬਾਰਾ ਕਰਵਾਇਆ ਇਹਦੇ ਨਾਲ ਹੀ, ਕਰ ਦਿੰਦੇ ਆ ਵੈਸੇ ਤਾਂ ਉਹ। ਤੇ ਤੁਸੀਂ ਜੇ ਕਿਸੇ ਨੇ ਆਉਣਾ ਹੋਵੇ ਤਾਂ ਪਹਿਲਾਂ ਭਾਈ ਆਪਦਾ ਡਾਕੂਮੈਂਟ ਤਿਆਰ ਹੋਣ ਚੰਗੇ ਆਪਦੇ, ਫੇਰ ਹੀ ਫਾਇਦਾ, ਐਵੇਂ ਇੱਥੇ ਰੋਕੀ ਰੱਖਣਗੇ ਤੁਹਾਨੂੰ, ਕੋਈ ਫਾਇਦਾ ਨਹੀਂ। ਆਹ ਦੇਖੋ ਜੀ, ਇਹ ਆ ਬਾਬੇ ਨਾਨਕ ਦੇ ਖੇਤ, ਦੇਖੋ ਆਹ ਗੁਰਦੁਆਰਾ ਸਾਹਿਬ ਤੇ ਇੱਧਰ ਇਹ ਖੇਤ ਨੇ ਬਾਬੇ ਨਾਨਕ ਦੇ। ਬਹੁਤ ਸੋਹਣਾ ਬਣਾਇਆ ਹੋਇਆ ਯਾਰ, ਬਹੁਤ ਸਫਾਈ ਹੈ, ਬਹੁਤ ਸੋਹਣਾ, ਬਹੁਤ ਜ਼ਿਆਦਾ ਸੋਹਣਾ। ਆਹ ਐਂ ਲੱਗਦਾ ਜਿਵੇਂ ਪਾਣੀ ਹੁੰਦਾ, ਪਾਣੀ ਨਹੀਂ ਹੈਗਾ ਬਟ ਫਰਸੀ ਇਹੋ ਜਿਹੀ ਇਹ, ਐਂ ਲੱਗਦਾ ਜਿਵੇਂ ਹੁਣੇ ਪੋਚਾ ਲਾ ਕੇ ਹਟੇ ਹੁੰਦੇ ਆ। ਬਹੁਤ ਸਾਫ਼ ਹੈ, ਬਹੁਤ ਜ਼ਿਆਦਾ ਸਫਾਈ ਹੈ। ਪਾਕਿਸਤਾਨ ਸਰਕਾਰ ਨੂੰ ਦਸ ਚੋਂ ਦਸ ਨੰਬਰ ਦਿੰਨੇ ਆ ਆਪਾਂ ਸਫਾਈ ਦੇ ਮਾਮਲੇ 'ਚ। ਬਹੁਤ ਸੋਹਣਾ ਯਾਰ, ਬਹੁਤ ਸੋਹਣਾ। ਇਹ ਹੈ ਜੀ ਲੰਗਰ ਹਾਲ ਤੇ ਆਪਾਂ ਹੁਣ ਲੰਗਰ ਛਕ ਲਈਏ। ਯਾਰ ਬਹੁਤ ਵਧੀਆ ਸਵਾਗਤ ਕਰਦੇ ਆ, ਬਹੁਤ ਚਾਅ ਕਰਦੇ ਆ। ਪਾਕਿਸਤਾਨ ਵਾਲੇ ਆਏ ਹੋਏ ਆ ਨਾ ਇੱਧਰ, ਨੀਲੇ ਕਾਰਡ ਪਏ ਆ ਜਿਨ੍ਹਾਂ ਦੇ, ਉਹ ਪਾਕਿਸਤਾਨ ਵਾਲੇ ਆ, ਆਪਾਂ ਨੂੰ ਮਿਲੇ ਆ ਪੀਲੇ ਕਾਰਡ ਜਿਹੜੇ ਗਲ ਵਿੱਚ ਪਾਉਣ ਵਾਲੇ ਆ। ਮਤਲਬ ਬਹੁਤ ਬਹੁਤ ਜ਼ਿਆਦਾ ਨਿੱਘਾ ਸਵਾਗਤ ਕਰਦੇ ਆ, ਐ ਮਤਲਬ ਚਿੱਤ ਖੁਸ਼ ਹੋ ਜਾਂਦਾ ਬੰਦੇ ਦਾ ਇੱਥੇ ਆ ਕੇ। ਆਹ ਲੰਗਰ ਹਾਲ ਆ ਜੀ, ਆਪਾਂ ਲੰਗਰ ਛਕ ਲਈਏ ਥੋੜਾ ਥੋੜਾ, ਫਿਰ ਦਿਖਾਉਣੇ ਆ ਤੁਹਾਨੂੰ ਅੱਗੇ। ਬਾਜ਼ਾਰ 'ਚ ਚੱਲਾਂਗੇ, ਫਿਰ ਆਪਾਂ ਪਾਕਿਸਤਾਨੀ ਚੀਜ਼ਾਂ ਦਿਖਾਵਾਂਗੇ ਤੁਹਾਨੂੰ। ਆਹ ਦੇਖੋ ਇੱਧਰ ਭਾਂਡੇ ਧੋਣ ਵਾਸਤੇ ਬਣਿਆ ਹੋਇਆ ਜੀ, ਤੇ ਆਹ ਰਸੋਈ ਹੈ ਜੀ ਜਿੱਥੇ ਲੰਗਰ ਬਣਦਾ। ਦੇਖੋ ਤੁਸੀਂ ਕਿੰਨਾ ਸਾਫ ਸੁਥਰਾ ਯਾਰ, ਜਿਵੇਂ ਕੋਈ ਫੋਰਨ ਕੰਟਰੀ 'ਚ ਆ ਕੇ ਹੁੰਦੇ ਆ। ਦੇਖੋ ਐਡੇ ਐਡੇ ਦੇਗੇ ਧਰੇ ਹੋਏ ਆ ਇੱਥੇ, ਇਹ ਹਲਵਾਈ ਸਾਹਿਬ ਨੇ ਬਣਾਉਂਦੇ ਆ। ਤੇ ਲੰਗਰ ਹਾਲ ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ ਐ ਬਣਾਉਂਦੇ ਆ ਜੀ ਇੱਥੇ। ਹੋਰ ਭਾਜੀ, ਤੇ ਇਹ ਲੰਗਰ ਹਾਲ ਆ ਜੀ, ਇੱਥੇ ਲੰਗਰ ਛਕਾਉਂਦੇ ਆ ਮੁੰਡੇ। ਆਹ ਰਸੋਈ ਆ। ਆਹ ਇੱਥੇ ਨਾ ਲੰਗਰ ਹਾਲ ਦੇ ਨਾਲ ਹੀ ਨਾ ਇਹ ਬਣਾਇਆ ਹੋਇਆ ਮਿਊਜ਼ੀਅਮ ਟਾਈਪ ਹੀ ਬਣਾਇਆ ਹੋਇਆ। ਇਹਦੇ ਵਿੱਚ ਤਸਵੀਰਾਂ ਲੱਗੀਆਂ ਪਾਕਿਸਤਾਨ ਦੀਆਂ, ਮਤਲਬ ਪਾਕਿਸਤਾਨ 'ਚ ਆਪਣੇ ਸਿੱਖ ਭਾਈ ਭਾਈ ਰਹਿੰਦੇ ਆ ਜਿਹੜੇ, ਉਹ ਫੋਟੋਗ੍ਰਾਫੀ ਆ ਇਹ। ਆਹ ਪਾਕਿਸਤਾਨ 'ਚ ਆ ਬਿਲਡਿੰਗਸ ਜਿਹੜੀਆਂ ਹੈਗੀਆਂ। ਮੈਂ ਤੁਹਾਨੂੰ ਦਿਖਾਉਣਾ ਨਗਰ ਕੀਰਤਨ ਕਿਵੇਂ ਹੁੰਦਾ ਉੱਥੇ। ਨਗਰ ਕੀਰਤਨ ਦੀ ਆਹ ਦੇਖੋ, ਆ ਪੰਜ ਪਿਆਰੇ ਪਾਕਿਸਤਾਨ 'ਚ ਆ ਜੀ। ਇਹ ਨਨਕਾਣਾ ਸਾਹਿਬ ਦੀ ਮੈਨੂੰ ਲੱਗਦਾ। ਤੇ ਆਹ ਦੇਖੋ, ਹਾਂ ਨਨਕਾਣਾ ਸਾਹਿਬ ਦੀ ਹੈ ਜੀ ਇਹ, ਫੋਟੋਆਂ ਲਾ ਰੱਖੀਆਂ। ਆਹ ਗੁਰਦੁਆਰਾ ਨਨਕਾਣਾ ਸਾਹਿਬ ਲੱਗਦਾ ਮੈਨੂੰ। ਦੇਖੋ ਜੀ, ਬਹੁਤ ਸੋਹਣਾ ਬਣਾਇਆ ਹੋਇਆ ਯਾਰ, ਬਹੁਤ ਜ਼ਿਆਦਾ। ਮਹਾਰਾਜਾ ਰਣਜੀਤ ਸਿੰਘ ਦੀਆਂ ਫੋਟੋਆਂ ਲੱਗੀਆਂ ਹੋਈਆਂ ਸਾਰੀਆਂ ਇੱਥੇ। ਠੀਕ ਹੈ ਜੀ, ਬਹੁਤ ਸੋਹਣੀਆਂ ਮਤਲਬ ਲੱਗੀਆਂ ਹੋਈਆਂ ਸਾਰੀਆਂ। ਆਹ ਦੇਖੋ ਯਾਰ ਕਿੰਨੀ ਘੈਂਟ ਚੀਜ਼ ਆ ਮਰੂਤੀ, ਦੇਖੋ ਤੁਸੀਂ ਪਾਕਿਸਤਾਨ ਦੀ। ਇਹ ਈ ਬੀ ਮੈਨੂੰ ਲੱਗਦਾ ਇਸਲਾਮਾਬਾਦ ਦਾ ਨੰਬਰ ਹੋਣਾ ਇਹਦਾ। ਇਹ ਆਹ ਦੇਖੋ ਜੀ, ਹਾਂ ਇਸਲਾਮਾਬਾਦ ਦਾ ਨੰਬਰ ਆ। ਮਰੂਤੀ ਦੇਖੋ ਤੁਸੀਂ, ਮਰੂਤੀ ਦਾ ਵੀ ਫਰਕ ਆ ਨਾ। ਤੇ ਇੱਧਰ ਆ ਗਈਆਂ ਸਟਾਲਾਂ, ਦੁਕਾਨਾਂ ਵਗੈਰਾ, ਕੁਛ ਖਰੀਦਣਾ ਹੋਵੇ ਹਨਾ ਤਾਂ ਇੱਧਰਲੇ ਪਾਸੇ। ਆਹ ਮੈਨੂੰ ਲੱਗਦਾ ਇੱਥੋਂ ਦੇ ਸੇਵਾਦਾਰ ਵਾਸਤੇ ਹੋਣਗੇ ਜਾਂ ਊਂ ਕਮਰੇ ਦਿੰਦੇ ਹੋਣਗੇ ਜਿਹੜੇ ਇੱਥੇ ਸੇਵਾ ਕਰਾਉਣ ਆਉਂਦੇ ਆ। ਉਹ ਮੋਟਰਸਾਈਕਲ ਖੜੇ ਜਿਹੜੇ ਆਪਾਂ ਫਿਲਮਾਂ 'ਚ ਦੇਖਦੇ ਆ ਹਨਾ ਪਾਕਿਸਤਾਨ ਦੀਆਂ ਦੇ, ਜੇ ਉੱਥੇ ਹੋਇਆ ਤੁਹਾਨੂੰ ਮੈਂ ਦਿਖਾਊਂਗਾ। ਉਹ ਖੜੇ ਆ ਵੈਸੇ ਤਾਂ, ਦੇਖਦੇ ਆ ਚੱਲ ਜੇ ਕੋਲੇ ਜਾ ਕੇ ਦੇਖਿਆ ਤਾਂ। ਇੱਧਰ ਆ ਗਿਆ ਬਾਜ਼ਾਰ, ਤੁਹਾਨੂੰ ਮੈਂ ਬਾਜ਼ਾਰ ਦਿਖਾਉਣਾ। ਪਹਿਲਾਂ ਆਪਾਂ ਚੀਜ਼ਾਂ ਦੇਖ ਲਈਏ, ਲੈ ਲਈਏ ਕੁਛ, ਖਰੀਦ ਲਈਏ ਲਾਹੌਰ ਵਾਲਾ ਸਮਾਨ। ਉਹ ਮੈਨੂੰ ਲੱਗਦਾ ਪਾਕਿਸਤਾਨ ਦੇ ਵਿੱਚ ਜਿਹੜਾ ਪਾਕਿਸਤਾਨ ਨੂੰ ਜਾਂਦਾ ਰਾਹ। ਤੇ ਆਹ ਬਸ ਇੰਨੀਆਂ ਕੁ ਦੁਕਾਨਾਂ ਇੱਥੇ ਮੈਨੂੰ ਲੱਗਦਾ ਹੋਣਗੀਆਂ ਪੰਦਰਾਂ ਵੀਹ।
ਇਹ ਦਿਖਾਉਣੇ ਆ ਤੁਹਾਨੂੰ ਵੀ ਕੀ ਕੁਛ ਮਿਲਦਾ ਤੇ ਕਿੰਨੇ ਦਾ ਮਿਲਦਾ। ਖਾਸ ਕਰਕੇ ਤਾਂ ਮੈਨੂੰ ਲੱਗਦਾ ਬੁੜੀਆਂ ਦਾ ਸਮਾਨ ਹੀ ਜ਼ਿਆਦਾ ਹੈ ਇੱਥੇ। ਬੁੜੀਆਂ ਨਹੀਂ ਹੁੰਦਾ ਜ਼ਿਆਦਾ ਸ਼ਾਪਿੰਗ ਦਾ, ਬੰਦੇ ਦਾ ਤੁਹਾਨੂੰ ਪਤਾ ਹੀ ਹੈ ਵਿਚਾਰੇ ਸਾਰ ਲੈਂਦੇ ਆ ਹਨਾ। ਤੇ ਇੱਥੋਂ ਲੈ ਕੇ ਚੱਲਾਂਗੇ ਸਮਾਨ ਆਪਾਂ। ਇਹ ਆ ਜੀ ਦੁਕਾਨਾਂ ਇੱਥੋਂ ਦੀਆਂ। ਅਸਲਾਮ ਵਾਲੇਕਮ ਭਾਜੀ,
ਵਾਲੇਕੁਮ ਅਸਲਾਮ ਭਾਜੀ, ਸੁਣਾਓ ਕੀ ਹਾਲ?
ਕੀ ਹਾਲ ਨੇ ਜੀ? ਵਧੀਆ ਜੀ ਵਧੀਆ, ਤੁਸੀਂ ਦੱਸੋ?
ਸ਼ੁਕਰ ਅੱਲਾ ਦਾ, ਤੁਸੀਂ ਸੁਣਾਓ ਭਾਜੀ ਕਿੱਦਾਂ?
ਵਧੀਆ ਜੀ, ਹੋਰ ਠੀਕ ਹੋ?
ਸ਼ੁਕਰ ਅੱਲਾ ਦਾ, ਹੋਰ ਤੁਸੀਂ ਸੁਣਾਓ? ਘਰ ਬਾਰ ਸੁਣਾਓ ਸਭ?
ਵਧੀਆ। ਕਿੱਥੋਂ ਕਿੱਥੋਂ ਤੁਸੀਂ ਜੀ?
ਲਾਹੌਰ ਤੋਂ ਭਰਾ।
ਲਾਹੌਰ ਤੋਂ। ਬੱਲੇ, ਪੰਜਾਬੀਆਂ ਦਾ ਸੁਪਨਾ ਜੀ ਲਾਹੌਰ ਦੇਖਣਾ, ਤੁਹਾਨੂੰ ਪਤਾ? ਬਸ ਬਾਰਡਰ ਖੋਲ ਦੇਣ ਕਿਸੇ ਟਾਈਮ ਕਿ ਨਹੀਂ, ਇਕੱਲੇ Punjab ਵਾਲਿਆਂ ਵਾਸਤੇ ਖੋਲ ਦੇਣ ਵੀ ਭਾਈ ਤੁਸੀਂ ਦੇਖ ਆਓ।
ਹਾਂਜੀ।
ਆ ਜੀ ਹੈਗੇ ਆ ਪਾਕਿਸਤਾਨੀ। ਆਹ ਆਪਾਂ ਲੈ ਲਈਆਂ ਚੱਪਲਾਂ ਜਿਹੜੀਆਂ ਪਾਕਿਸਤਾਨ 'ਚ ਬਾਹਲੀਆਂ ਮਸ਼ਹੂਰ ਆ, ਉਹ ਆ ਇਹ।
ਹਾਂਜੀ। ਨਹੀਂ, ਇਹ ਲੈ ਜਾਓ, ਉੱਥੇ ਉੱਥੇ ਰੱਖ ਲਓ। ਇਹ ਸਟਾਫ ਵੀਰ ਜੀ ਦਾ ਚੈੱਕ ਕਰਨਾ, ਇਹਦੀ ਸੌਫਟਨੈਸ ਵੇਖਣਾ, ਵੂਲ ਮਿਕਸ ਹੈਗੀ ਜੀ ਸਾਰੇ। ਇਹ ਵੀ ਇਹਦੇ ਹੀ ਜਿਹੜਾ thirty percent discount.
ਇਹ ਆ ਜੀ ਮਾਰਕੀਟ ਦਾ ਪਿਛਲਾ ਪਾਸਾ। ਇਹ ਹੈਗਾ ਪਾਕਿਸਤਾਨੀ ਗੱਡੀਆਂ। ਪਾਕਿਸਤਾਨ ਵਾਲੇ ਜਿਹੜੇ ਆਉਂਦੇ ਆ ਉਹ ਇੱਥੇ ਖੜਦੇ ਆ ਕੇ। ਆ ਗਿਆ ਜੀ, ਆ ਗਿਆ। ਤੇ ਆਹ ਪਿਛਲਾ ਪਾਸਾ, ਬਸ ਇੱਥੋਂ ਐਗਜ਼ਿਟ ਹੋ ਜਾਊਗਾ। ਤੇ ਆਪਾਂ ਸਮਾਨ ਸਮੂਨ ਲੈ ਲਿਆ, ਸ਼ਾਪਿੰਗ ਕਰ ਲਈ ਮਾੜੀ ਮੋਟੀ, ਤੇ ਹੁਣ ਆਪਾਂ ਬਸ ਚੱਲੇ ਆ ਜੀ ਘਰੋਂ ਘਰੀ। ਇੱਥੇ ਬੱਸ ਆ ਜੂਗੀ ਲੈਣ। ਇੱਥੇ ਹੀ ਕਰਦੇ ਆ ਆਪਾਂ ਵਲੌਗ ਦੀ ਸਮਾਪਤੀ। ਆ ਮਹਾਰਾਜਾ ਰਣਜੀਤ ਸਿੰਘ ਦੀ ਬੁੱਤ ਲੱਗਿਆ ਹੋਇਆ, ਦੇਖੋ ਕਿੱਡਾ ਸੋਹਣਾ। ਲਓ ਜੀ, ਬਾਏ ਬਾਏ ਪਾਕਿਸਤਾਨ, ਕਰਤਾਰਪੁਰ ਸਾਹਿਬ। ਹੁਣ ਆਪਾਂ ਚੱਲੇ ਆ ਵਾਪਸ, ਆਪਣੀ ਹੈਗੀ ਵਾਪਸੀ। ਆਹ ਬੱਸ ਤੇ ਆਪਾਂ ਨੂੰ ਬਾਰਡਰ ਤੇ ਲਾ ਦੇਣਗੇ ਜ਼ੀਰੋ ਲਾਈਨ ਤੇ, ਉੱਥੋਂ ਆਪਾਂ ਫਿਰ ਚੱਲਾਂਗੇ ਆਪਾਂ ਘਰ ਨੂੰ। ਬਲੌਗ ਦੀ ਸ਼ੁਰੂਆਤ ਇੱਥੋਂ ਹੀ ਹੋਈ ਸੀ ਤੇ ਇੱਥੋਂ ਹੀ ਖਤਮ ਕਰਨ ਲੱਗੇ ਆ ਜੀ ਆਪਾਂ।